ਜੈ ਪੀਰਾਂ ਦੀ ਸੰਗਤ ਜੀ, ਬਾਬਾ ਪਾਲਾ ਜੀ ਕੁਲਾਰਾਂ ਵਾਲੇ ਹਫਤੇ ਦੇ ਵਿੱਚ 2 ਦਿਨ ਚੌਂਕੀ ਲਗਾਉਂਦੇ ਨੇ ਰੇਤਗੜ੍ਹ ਦਰਗਾਹ ਦੇ ਉੱਪਰ, ਬੁੱਧਵਾਰ ਤੇ ਵੀਰਵਾਰ। ਬੁੱਧਵਾਰ ਤੇ ਵੀਰਵਾਰ ਨੂੰ ਚੌਂਕੀ ਲੱਗਦੀ ਹੈ ਰੇਤਗੜ੍ਹ ਦਰਗਾਹ, ਜੋ ਕਿ ਸਮਾਣੇ ਤੋਂ ਪਾਤੜਾਂ ਰੋਡ ਦੇ ਉੱਪਰ ਇਹ ਦਰਗਾਹ ਸਥਿਤ ਆ। ਸਾਰਾ ਤੁਹਾਨੂੰ ਐਡਰੈਸ ਦਰਗਾਹ ਦਾ ਦੱਸਾਂਗੇ ਤੇ ਘਰੋਂ ਕਣ ਕਿਵੇਂ ਲੈ ਕੇ ਆਉਣੇ ਆ, ਕਦੋਂ ਪਹੁੰਚਣਾ, ਕਿਵੇਂ ਟੋਕਨ ਮਿਲਣਗੇ ਤੇ ਦਰਗਾਹ ਦੇ ਉੱਪਰ ਆਉਣ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਪ੍ਰੋਪਰ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ। ਚਲਦੀ ਚਲਦੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਤੇ ਚੈਨਲ PB19 BLACK D ਨੂੰ ਜੇਕਰ YouTube ਤੇ ਦੇਖੀ ਜਾਂਦੇ ਹੋ ਤਾਂ ਦੋਸਤੋ ਸਬਸਕ੍ਰਾਈਬ ਕਰ ਲਿਓ, ਜੇਕਰ Facebook ਤੇ ਦੇਖੀ ਜਾਂਦੇ ਹੋ ਤਾਂ ਕਰਿਓ ਫੋਲੋ। ਇਸ ਟਾਈਮ ਜੋ ਦਰਸ਼ਨ ਕਰ ਰਹੇ ਹੋ ਤੁਸੀਂ ਰੇਤਗੜ੍ਹ ਦਰਗਾਹ ਦੇ ਦਰਸ਼ਨ ਕਰ ਰਹੇ ਹੋ, ਲਾਲਾਂ ਵਾਲਾ ਪੀਰ ਦਰਗਾਹ, ਬਾਬਾ ਪਾਲਾ ਜੀ ਦੀ ਦਰਗਾਹ, ਜਿੱਥੇ ਤੁਸੀਂ ਦੇਖੋ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਜਿਹੜੀ ਬੁੱਧਵਾਰ ਤੇ ਵੀਰਵਾਰ ਪਹੁੰਚਦੀ ਹੈ। ਬੁੱਧਵਾਰ ਨੂੰ ਸਵੇਰ ਰਾਤੀ 2 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ, ਵੀਰਵਾਰ ਨੂੰ ਰਾਤੀ 2 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਬਾਬਾ ਜੀ ਬੈਠ ਕੇ ਪਰਸਨਲ ਤੌਰ ਤੇ ਮਿਲਦੇ ਆ। ਤੇ ਮਹੀਨੇ ਦੇ ਵਿੱਚ ਲਾਸਟ ਵੀਰਵਾਰ ਪੌਣ ਲੱਗਦੀ ਹੁੰਦੀ ਹੈ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ। ਦਰਗਾਹ ਦੇ ਉੱਪਰ ਜੋ ਵੀ ਸੰਗਤ ਆਉਂਦੀ ਆ ਉਹਨਾਂ ਦੇ ਰਹਿਣ ਸਹਿਣ ਦਾ, ਖਾਣ ਪੀਣ ਦਾ ਪ੍ਰਬੰਧ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ। ਲੰਗਰ ਹਾਲ ਦੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਵਾਉਣੇ ਆ ਵੀ ਜਿੰਨੀ ਸੰਗਤ ਆਈ ਹੁੰਦੀ ਹੈਗੀ ਉਹਨਾਂ ਦੇ ਲਈ ਪ੍ਰਸਾਦਾ ਪਾਣੀ, ਲੰਗਰ ਪਾਣੀ ਇੱਥੇ ਸਾਰਾ ਤਿਆਰ ਹੁੰਦਾਗਾ। ਸੰਗਤ ਨੂੰ ਲੰਗਰ ਛਕਾਇਆ ਜਾਂਦਾਗਾ ਤੇ ਪੰਗਤਾਂ ਦੇ ਵਿੱਚ ਬੈਠ ਕੇ ਸੰਗਤਾਂ ਲੰਗਰ ਆ ਜਿਹੜਾ ਉਹ ਛਕਦੀਆਂ ਨੇ। ਤੇ ਸੰਗਤਾਂ ਸਰਦਾ ਮੁਤਾਬਕ ਜੋ ਸ਼ੀਦਾ ਲੰਗਰ ਦੇ ਵਿੱਚ ਪਾਉਣਾ ਹੁੰਦਾ ਉਹ ਵੀ ਪਾ ਕੇ ਜਾਂਦੀਆਂ ਤੇ ਸੇਵਾ ਵੀ ਕਰਵਾਉਂਦੀਆਂ। ਜੋ ਸੰਗਤ ਨੂੰ ਪ੍ਰਸ਼ਾਦਾ ਪਾਣੀ ਛਕਾ ਰਹੇ ਨੇ, ਵਰਤਾ ਰਹੇ ਨੇ, ਇਹ ਸਾਰੇ ਸੇਵਾਦਾਰ ਆਏ ਹੁੰਦੇ ਨੇਗੇ, ਆਏ ਚੌਂਕੀ ਆਏ ਪਾਉਣ। ਤਾਂ ਤੁਸੀਂ ਦੇਖੋ ਵੀ ਸਰਦਾ ਮੁਤਾਬਕ ਆਪਣੇ ਸੇਵਾ ਜਿਹੜੀ ਬਾਬਾ ਪਾਲਾ ਜੀ ਦੀ ਜੋ ਦਰਗਾਹ ਬਣੀ ਵੀ ਆ, ਲਾਲਾਂ ਵਾਲਾ ਪੀਰ ਦਰਗਾਹ, ਜਿਸ ਦਰਗਾਹ ਦੇ ਉੱਪਰ ਲੱਖ ਦਾਤਾ ਪੀਰ ਜੀ ਦੇ ਜੋ ਚਾਰ ਨਿਗਾਹੇ ਨੇ, ਸਭ ਤੋਂ ਵੱਡਾ ਨਿਗਾਹਾਂ ਪਾਕਿਸਤਾਨ ਦੇ ਸ਼ਹਿਰ ਮੁਲਤਾਨ ਦੇ ਵਿੱਚ ਸਥਿਤ ਸੀ। ਪਾਕਿਸਤਾਨ ਦੇ ਸ਼ਹਿਰ ਮੁਲਤਾਨ ਦੇ ਵੱਡੇ ਨਿਗਾਹੇ ਦੇ ਉੱਪਰੋਂ ਜੋ ਇੱਟਾਂ ਦਾ ਜੋੜਾ ਦਰਗਾਹ ਦੇ ਲਈ ਲਿਆਂਦਾ ਗਿਆ ਕਿ ਵੱਡੇ ਨਿਗਾਹੇ ਜਾਣਾ ਹਰ ਇੱਕ ਸੰਗਤ ਨੂੰ ਬਹੁਤ ਮੁਸ਼ਕਲ ਸੀ ਪਾਕਿਸਤਾਨ ਦੇ ਵਿੱਚ। ਤਾਂ ਹੁਣ ਤੁਸੀਂ ਉਹੀ ਦਰਸ਼ਨ ਦੀਦਾਰੇ, ਆਏ ਵੀਰਵਾਰ ਨਤਮਸਤਕ ਹੋਣਾ, ਚਾਦਰ ਚੜਾਉਣਾ, ਚਿਰਾਗਾਂ ਦੇ ਵਿੱਚ ਤੇਲ ਪਾਉਣਾ, ਉਹ ਤੁਹਾਡੀਆਂ ਹਰ ਇੱਕ ਮਨੋਕਾਮਨਾ ਜਿਹੜੀਆਂ ਨੇਗੀਆਂ ਹੁਣ ਲਾਲਾਂ ਵਾਲਾ ਪੀਰ ਦਰਗਾਹ ਜੋ ਸਮਾਣੇ ਤੋਂ ਪਾਤੜਾਂ, ਪਾਤੜਾਂ ਤੋਂ ਸਮਾਣੇ, ਇਸ ਦਰਗਾਹ ਦੇ ਉੱਪਰ ਆ ਕੇ ਤੁਸੀਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਵਾ ਸਕਦੇ ਹੋ। ਤੇ ਬਾਬਾ ਜੀ ਜੋ ਪੌਣ ਲਾਉਂਦੇ ਆ, ਚੌਂਕੀ ਲਾਉਂਦੇ ਆ, ਤੇ ਚੌਂਕੀ ਤੇ ਪੌਣ ਤੇ ਆਉਣ ਦੇ ਲਈ ਜੋ ਘਰੋਂ ਕਣ ਹੁੰਦੇ ਨੇਗੇ ਉਹ ਦੱਸਾਂਗੇ। ਤੇ ਜੋ ਦਰਗਾਹ ਦੇ ਵਿੱਚ ਤੁਸੀਂ ਜੋ ਚਾਦਰ ਅਰਪਣ ਕਰਨੀ ਆ ਜਾਂ ਜੋ ਹੁਣ ਸੰਗਤਾਂ ਆਉਂਦੀਆਂ ਨੇਗੀਆਂ ਜਿਨ੍ਹਾਂ ਦੀਆਂ ਇੱਥੋਂ ਸੁੱਖਣਾ ਮਨੋਕਾਮਨਾ ਪੂਰੀਆਂ ਹੁੰਦੀਆਂ ਨੇਗੀਆਂ, ਚਾਦਰ ਲੈ ਕੇ ਜਦੋਂ ਉਹ ਆਉਂਦੇ ਨੇਗੇ, ਚਾਦਰ ਇੱਥੇ ਹੁਣ ਦਰਗਾਹ ਦੇ ਉੱਪਰ ਚੜ੍ਹਾਈ ਜਾਂਦੀ ਆ। ਤੁਸੀਂ ਦੇਖ ਹੀ ਸਕਦੇ ਹੋਗੇ ਅੰਦਰਲੇ ਸਾਰੇ ਆਪਾਂ ਦ੍ਰਿਸ਼ ਤੁਹਾਨੂੰ ਦਰਗਾਹ ਦੇ ਦਿਖਾ ਰਹੇ ਹੈਗੇ। ਕੰਮ ਕੰਪਲੀਟ ਹੀ ਆ ਦਰਗਾਹ ਦਾ, ਕੁਝ ਕੰਮ ਜੋ ਰਹਿ ਗਿਆ ਉਹ ਕੁਝ ਸਮੇਂ ਦੇ ਵਿੱਚ ਕੰਪਲੀਟ ਹੋ ਜਾਣਾਗਾ।
ਦੇਖ ਸਕਦੇ ਹੋ ਸਾਰੇ ਇਹ ਦਰਗਾਹ ਦੇ ਦ੍ਰਿਸ਼ ਨੇਗੇ। ਦੇਖੋ ਵੀ ਕਿੱਦਾਂ ਇੱਥੇ ਮੇਲਾ ਭਰਦਾ ਬੁੱਧਵਾਰ ਤੇ ਵੀਰਵਾਰ ਨੂੰ, ਤੇ ਜੋ ਸੰਗਤਾਂ ਦਰਗਾਹ ਦੇ ਉੱਪਰ ਚਾਦਰ ਜਦੋਂ ਅਰਪਣ ਕਰਨ ਆਉਂਦੇ ਨੇ, ਜਿਨ੍ਹਾਂ ਨੇ ਸੁੱਖ ਸੁੱਖੀ ਹੁੰਦੀ ਹੈਗੀ, ਦਾਤਾ ਵੀ ਮੇਰੀਆਂ ਮਨੋਕਾਮਨਾ ਪੂਰੀਆਂ ਹੋਣ, ਮੈਂ ਦਰ ਤੇ ਚਾਦਰ ਚੜਾ ਕੇ ਜਾਵਾਂ, ਤਾਂ ਸੇਵਾਦਾਰ ਨਾਲ ਚਾਦਰ ਨੂੰ ਢੋਲ ਨਗਾਰਿਆਂ ਦੇ ਨਾਲ ਲੈ ਕੇ ਆਉਂਦੇ ਨੇ ਦਰਗਾਹ ਦੇ ਉੱਪਰ, ਤੇ ਬਾਬਾ ਜੀ ਅਰਦਾਸ ਕਰਦੇ ਹੈਗੇ। ਮਨੋਕਾਮਨਾ ਜੋ ਵਾਲੇ ਦੀ ਪੂਰੀ ਹੋਈ ਹੁੰਦੀ ਹੈਗੀ, ਉਹਦੇ ਲਈ ਅਰਦਾਸ ਕਰਨੀ। ਤੁਸੀਂ ਸਾਰਾ ਤਸਵੀਰਾਂ ਦੇ ਵਿੱਚ ਦੇਖੋਗੇ ਵੀ ਬਾਬਾ ਪਾਲਾ ਜੀ ਆਪ ਮੌਜੂਦ ਹੁੰਦੇ ਨੇ ਉਸ ਸਮੇਂ, ਜਦੋਂ ਜਿਸ ਵੀ ਕਿਸੇ ਭੈਣ ਭਰਾ ਨੇ ਚਾਦਰ ਸੁੱਖੀ ਹੁੰਦੀ ਹੈ ਤੇ ਚਾਦਰ ਚੜਾਉਣ ਜਦੋਂ ਕੋਈ ਵੀ ਆਉਂਦਾ, ਤਾਂ ਬਾਬਾ ਜੀ ਉਸ ਟਾਈਮ ਜ਼ਰੂਰ ਹਾਜ਼ਰ ਨਾਜ਼ਰ ਹੁੰਦੇ ਨੇਗੇ, ਉਸ ਸਮੇਂ ਆਉਂਦੇ ਨੇਗੇ। ਤੇ ਹੁਣ ਤੁਸੀਂ ਦੇਖੋ ਵੀ ਇਕੱਠ ਆ ਜਿਹੜਾ ਉਹ ਵੀ ਦੇਖ ਸਕਦੇ ਹੋਗੇ, ਦਰਗਾਹ ਦੇ ਜਿਹੜੇ ਦ੍ਰਿਸ਼ ਨੇਗੇ ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਲਾਲਾਂ ਵਾਲਾ ਪੀਰ ਜੋ ਦਰਗਾਹ ਬਾਬਾ ਪਾਲਾ ਜੀ ਨੇ ਬਣਾਈ ਵੀ ਹੈਗੀ, ਜੋ ਸਮਾਣੇ ਤੋਂ ਪਾਤੜਾਂ, ਪਾਤੜਾਂ ਤੋਂ ਸਮਾਣੇ ਰੋਡ ਦੇ ਉੱਪਰ ਇਹ ਦਰਗਾਹ ਗੀ। ਕਿਸੇ ਪਿੰਡ ਦੇ ਵਿੱਚ ਨਹੀਂ ਜਾਣਾ ਤੁਸੀਂ, ਜਮਾਂ ਬਿਲਕੁਲ ਰੋਡ ਤੇ ਦਰਗਾਹ ਇਹ ਸਥਿਤ ਆ। ਸਾਹਮਣੇ ਇੰਡੀਅਨ ਆਇਲ ਪੈਟਰੋਲ ਪੰਪ ਆਗਾ, ਪੈਟਰੋਲ ਪੰਪ ਦੇ ਬਿਲਕੁਲ ਰੋਡ ਦੇ ਉੱਪਰ ਦਰਗਾਹ ਸਥਿਤ ਹੈਗੀ। ਗੱਡੀਆਂ, ਕਾਰਾਂ, ਵਹੀਕਲ ਖੜਾਉਣ ਨੂੰ ਸਾਰਾ ਇੱਥੇ ਅਰੇਂਜਮੈਂਟ ਕੀਤਾ ਗਿਆ ਹੈਗਾ। ਲੰਗਰ ਪਾਣੀ ਦਾ, ਚਾਹ ਪਾਣੀ ਦਾ ਸਾਰਾ ਅਰੇਂਜਮੈਂਟ, ਰਹਿਣ ਸਹਿਣ ਦਾ ਸਾਰਾ ਅਰੇਂਜਮੈਂਟ। ਕਾਰਾਂ ਨੇ ਜਿਹੜੀਆਂ ਗੱਡੀਆਂ ਤੁਸੀਂ ਸਾਈਡ ਤੇ ਰੋਡ ਦੇ ਲੱਗੀਆਂ ਸਾਰੀਆਂ ਦੇਖ ਹੀ ਸਕਦੇ ਹੋ ਵੀ ਕਿੰਨਾ ਇਕੱਠ ਹੁੰਦਾ ਆਏ ਬੁੱਧਵਾਰ ਤੇ ਵੀਰਵਾਰ। ਸੰਗਤ ਆ ਜਿਹੜੀ ਮੰਗਲਵਾਰ ਨੂੰ ਪਹੁੰਚਣਾ ਸ਼ੁਰੂ ਹੋ ਜਾਂਦੀ ਆ, ਕਿਉਂਕਿ ਮੰਗਲਵਾਰ ਸ਼ਾਮ ਨੂੰ ਆਉਣਾ ਪੈਂਦਾਗਾ। ਮੰਗਲਵਾਰ ਨੂੰ ਆ ਕੇ ਟੋਕਣਾ ਜਿਹੜੇ ਉਹ ਲੈਣੇ ਪੈਂਦੇ ਹੈਗੇ। ਵਾਰੀ ਮੁਤਾਬਕ ਬਾਬਾ ਜੀ ਸਭਨਾਂ ਨੂੰ ਮਿਲਦੇ ਨੇ। ਘਰੋਂ ਕਣ ਨੇ ਜਿਹੜੇ ਉਹ ਕਣਕ ਲੈ ਕੇ ਆਉਣੀ ਹੁੰਦੀ ਹੈਗੀ, 1.25 ਕਿਲੋ ਕਣਕ, ਇੱਕ ਤੇਲ ਦੀ ਬੋਤਲ ਲੀਟਰ ਜਾਂ ਅੱਧਾ ਲੀਟਰ, 100 ਜਾਂ 50 ਰੁਪਇਆ ਉਹਦੇ ਵਿੱਚ ਪਾ ਕੇ ਸ਼ਾਮ ਨੂੰ ਆਪਣੇ ਪਰਿਵਾਰ ਦੇ ਉੱਪਰ ਦੀ ਚਹਾ ਕੇ ਜਾਂ ਉਹਨਾਂ ਦੀਆਂ ਫੋਟੋਆਂ ਜਾਂ ਕੱਪੜਿਆਂ ਉੱਪਰ ਦੀ ਚਹਾ ਕੇ ਸ਼ਾਮ ਨੂੰ ਸਿਰਹਾਣੇ ਨੀਚੇ ਰੱਖ ਕੇ ਸੌਣਾਗਾ। ਜਿਸ ਦਿਨ ਤੁਸੀਂ ਆਉਣਾਗਾ ਉਦੋਂ ਉਹ ਕਣ ਆਪਣੇ ਨਾਲ ਲੈ ਕੇ ਆਉਣੇ ਆ। ਤਾਂ ਦੇਖੋ ਜੀ, ਹੁਣ ਕਰੋ ਦਰਸ਼ਨ ਦੀਦਾਰੇ ਬਾਬਾ ਪਾਲਾ ਜੀ ਕੁਲਾਰਾਂ ਵਾਲੇ। ਤੁਸੀਂ ਦੇਖ ਸਕਦੇ ਹੋ ਵੀ ਜੋ ਸੇਵਾਦਾਰ ਚਾਦਰ ਲੈ ਕੇ ਆਏ ਸੀਗੇ, ਜਿਨ੍ਹਾਂ ਦੀਆਂ ਮਨੋਕਾਮਨਾ ਇੱਥੇ ਪੂਰੀਆਂ ਹੋਈਆਂ, ਅੱਜ ਦਰਗਾਹ ਦੇ ਉੱਪਰ ਚਾਦਰ ਅਰਪਣ ਕਰਨ ਦੇ ਲਈ ਆਏ, ਤਾਂ ਬਾਬਾ ਜੀ ਖੁਦ ਆਪ ਆ ਕੇ ਉਹਨਾਂ ਦੇ ਲਈ ਕਲਮਾ ਪੜ੍ਹਦੇ ਹੋਏ, ਅਰਦਾਸ ਬੇਨਤੀ ਕਰਦੇ ਹੋਏ ਤੁਸੀਂ ਦੇਖ ਹੀ ਸਕਦੇ ਹੋ। ਸੇਵਾਦਾਰ ਸਾਰੇ ਜੋ ਬਾਈ ਕਮਲ ਹੋਰੀ, ਅਜੇ ਹੋਰੀ, ਜਿੰਨੇ ਇੱਥੇ ਮੇਨ ਸੇਵਾਦਾਰ ਨੇ, ਗੁਰੀ ਹੋਰੀ, ਸਾਰੇ ਬਾਬਾ ਜੀ ਦੇ ਨਾਲ, ਜਾਂ ਜੋ ਭਰਾ ਕੋਈ ਵੀ ਚਾਦਰ ਅਰਪਣ ਲੈ ਕੇ ਆਉਂਦਾ ਗਾ ਕਰਨ ਦੇ ਲਈ, ਚੜਾਉਣ ਦੇ ਲਈ ਹਨਾ, ਤਾਂ ਉਹਨਾਂ ਦੇ ਨਾਲ ਸੇਵਾ ਕਰਵਾਉਣੀ, ਚਾਦਰ ਨੂੰ ਲੈ ਕੇ ਆਉਣਾ ਗਾਜੇ ਬਾਜੇ ਦੇ ਨਾਲ ਹਨਾ। ਤਾਂ ਤੁਸੀਂ ਸਾਰਾ ਉਹ ਤਸਵੀਰਾਂ ਦੇ ਵਿੱਚ ਦੇਖ ਹੀ ਰਹੇ ਹੋਗੇ। ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ ਬੁੱਧਵਾਰ ਤੇ ਵੀਰਵਾਰ ਨੂੰ ਚੌਂਕੀ ਲੱਗਦੀ ਹੁੰਦੀ ਹੈ ਜੀ। ਮੰਗਲਵਾਰ ਨੂੰ ਸੰਗਤ ਨੂੰ ਇੱਥੇ ਪਹੁੰਚਣਾ ਪੈਂਦਾਗਾ। ਪੰਜਾਬ ਦੇ ਵਿੱਚ ਜ਼ਿਲ੍ਹਾ ਪਟਿਆਲਾ, ਜੇਕਰ ਬੱਸਾਂ ਦੇ ਥਰੂ ਜਾਂ ਟ੍ਰੇਨਾਂ ਦੇ ਥਰੂ ਤੁਸੀਂ ਆ ਰਹੇ ਹੋ ਤਾਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਪਟਿਆਲਾ ਸ਼ਹਿਰ ਦੇ ਵਿੱਚ ਉਤਰੋ ਜੀ। ਪਟਿਆਲੇ ਤੋਂ ਤੁਸੀਂ ਆਉਣਾਗਾ ਸਮਾਣੇ ਸ਼ਹਿਰ। ਸਮਾਣੇ ਸ਼ਹਿਰ ਜਦੋਂ ਤੁਸੀਂ ਬਾਹਰਲੇ ਚੌਂਕ ਉਤਰੋ ਜਾਂ ਬੱਸ ਸਟੈਂਡ ਉਤਰੋਂ, ਉੱਥੋਂ ਆਟੋ, ਈ ਰਿਕਸ਼ਾ ਸਾਰੇ ਆਉਂਦੇ ਹੈਗੇ। ਕਹਿ ਦੇਵੋ ਉਹਨਾਂ ਨੂੰ ਕਿ ਬਾਬਾ ਪਾਲਾ ਜੀ ਦੀ ਜੋ ਦਰਗਾਹ ਰੋਡ ਦੇ ਉੱਪਰ, ਉੱਥੇ ਜਾਣਾ, ਤਾਂ ਆਟੋ ਈ ਰਿਕਸ਼ਾ ਤੁਹਾਨੂੰ ਇੱਥੇ ਛੱਡ ਕੇ ਜਾਣਗੇ। ਜੇਕਰ ਤੁਸੀਂ ਆਪਣੇ ਵਹੀਕਲਾਂ ਤੇ ਆਉਣਾ ਕਰਨਾ ਤਾਂ ਤੁਹਾਡੇ ਕੋਲ ਕੋਈ ਗੱਡੀ, ਕਾਰ, ਮੋਟਰ ਵਗੈਰਾ। ਬਾਕੀ ਸਾਡੀ ਜੋ ਇੱਥੋਂ ਦੀ ਦਰਗਾਹ ਦੀ ਕਰੰਟ ਲੋਕੇਸ਼ਨ ਹੈਗੀ ਮੈਪ ਦੀ, ਉਹ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀ ਵੀ ਹੈਗੀ। ਮੈਪ ਦਾ ਲਿੰਕ ਲਾ ਕੇ ਵੀ ਤੁਸੀਂ ਆ ਸਕਦੇ ਹੋਗੇ। ਸੰਗਤ ਨੂੰ ਮੰਗਲਵਾਰ ਨੂੰ ਪਹੁੰਚਣਾ ਪੈਂਦਾ। ਜੇਕਰ ਤੁਸੀਂ ਬੁੱਧਵਾਰ ਜਾਂ ਵੀਰਵਾਰ ਆਉਂਦੇ ਹੋ, ਫਿਰ ਨਿਰਾਸ਼ਾ ਵਧੀ ਵੀ ਮੁੜ ਕੇ ਜਾਂਦੇ ਹੋ ਵੀ ਬਾਬਾ ਜੀ ਨੂੰ ਮਿਲ ਨਹੀਂ ਸਕੇ, ਕਿਉਂਕਿ ਮੰਗਲਵਾਰ ਨੂੰ ਹੀ ਸੰਗਤ ਦਰ ਤੇ ਪਹੁੰਚ ਜਾਂਦੀ ਹੈ। ਟੋਕਨ ਕੱਟੇ ਜਾਂਦੇ ਹੈਗੇ, ਬਾਰੀਆਂ ਲੱਗ ਜਾਂਦੀਆਂ ਨੇ। ਫਿਰ ਜਿੰਨੇ ਟੋਕਨ ਕੱਟੇ ਹੁੰਦੇ ਨੇਗੇ, ਜਿਨ੍ਹਾਂ ਦੀਆਂ ਬਾਰੀਆਂ ਲੱਗੀਆਂ ਹੁੰਦੀਆਂ ਨੇ, ਬਾਬਾ ਜੀ ਉਹਨਾਂ ਨੂੰ ਹੀ ਬੈਠ ਕੇ ਮਿਲਦੇ ਕਰਦੇ ਹੈਗੇ। ਜਿਸ ਦਿਨ ਪੌਣ ਲੱਗਦੀ ਹੁੰਦੀ ਹੈ, ਉਸ ਦਿਨ ਓਪਨ ਆਵਾਜ਼ ਪੈਂਦੀ ਹੁੰਦੀ ਹੈ। ਉਸ ਦਿਨ ਜਿਵੇਂ ਕਣ ਚੁੱਕਦੇ ਆ ਬਾਬਾ ਜੀ, ਉਸੇ ਤਰ੍ਹਾਂ ਆਵਾਜ਼ ਮਾਰ ਕੇ ਵਾਲੇ ਨੂੰ ਉਠਾਉਂਦੇ ਹੈਗੇ ਤੇ ਉਹਨਾਂ ਨੂੰ ਹੀ ਮਿਲ ਸਕਦੇ ਹੈਗੇ। ਕਾਫੀ ਸੰਗਤਾਂ ਦੇ ਮਨਾਂ ਦੇ ਵਿੱਚ ਨਿਰਾਸ਼ਾ ਹੁੰਦੀ ਆ ਵੀ ਅਸੀਂ ਇੰਨੀਆਂ ਚੌਂਕੀਆਂ ਆ ਕੇ ਮੁੜ ਗਏ, ਅਸੀਂ ਬਾਬਾ ਜੀ ਨੂੰ ਮਿਲ ਨਹੀਂ ਸਕੇ। ਸਾਰਿਆਂ ਨੂੰ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੰਗਲਵਾਰ ਨੂੰ ਪਹੁੰਚ ਜਿਆ ਕਰੋ ਜੀ। ਮੰਗਲਵਾਰ ਨੂੰ ਜੇਕਰ ਤੁਸੀਂ ਸਮੇਂ ਸਿਰ ਪਹੁੰਚੋਗੇ ਤਾਂ ਤੁਹਾਡੀ ਵਾਰੀ ਹੈ ਜਿਹੜੀ ਉਹ ਲੱਗ ਜਾਵੇਗੀ ਤੇ ਵਾਰੀ ਦੇ ਮੁਤਾਬਕ ਬੁੱਧਵਾਰ ਜਾਂ ਵੀਰਵਾਰ ਨੂੰ ਤੁਸੀਂ ਬਾਬਾ ਜੀ ਨਾਲ ਬੈਠ ਕੇ ਆਪਦੀ ਗੱਲਬਾਤ ਆ ਪਰਸਨਲੀ ਤੌਰ ਤੇ ਸਾਰੀ ਕਰ ਸਕੋਗੇ, ਕਿਉਂਕਿ ਦਰ ਤੇ ਸੰਗਤ ਆ ਜਿਹੜੀ ਬਹੁਤ ਜ਼ਿਆਦਾ ਆਉਂਦੀ ਆ। ਹਫਤੇ ਦੇ 2 ਦਿਨ ਹੀ ਬਾਬਾ ਜੀ ਮਿਲਦੇ ਨੇਗੇ। 2 ਦਿਨ ਹੀ ਸਾਰਿਆਂ ਨੂੰ ਬੈਠ ਕੇ ਗੱਲਬਾਤ ਸਾਰਿਆਂ ਦੀ ਸੁਣਦੇ ਆ, ਸਾਰਿਆਂ ਨਾਲ ਕਰਦੇ ਹੈਗੇ। ਤੇ ਬਾਕੀ ਇਕੱਠ ਆ ਜਿਹੜਾ ਤੁਸੀਂ ਉਹ ਦੇਖ ਹੀ ਸਕਦੇ ਹੋਗੇ। ਤੇ ਬਾਕੀ ਦਰਗਾਹ ਦੇ ਉੱਪਰ ਤੁਹਾਨੂੰ ਪਤਾ ਹੀ ਹੈਗਾ, ਪਾਕਿਸਤਾਨ ਦੇ ਸ਼ਹਿਰ ਮੁਲਤਾਨ ਤੋਂ ਜੋ ਮੇਨ ਆਪਣਾ ਵੱਡਾ ਨਿਗਾਹਾਂ ਗਾ, ਚਾਰ ਨਿਗਾਹਾਂ ਦੇ ਵਿੱਚੋਂ ਸਭ ਤੋਂ ਵੱਡਾ ਨਿਗਾਹਾਂ ਗਾ, ਉੱਥੋਂ ਜੋ ਇੱਟਾਂ ਦਾ ਜੋੜਾ ਦਰਗਾਹ ਦੇ ਉੱਪਰੋਂ ਆਇਆ ਵਿਆ ਗਾ ਪੰਜਾਬ ਦੇ ਵਿੱਚ। ਪੰਜਾਬ ਦਾ ਜੋ ਸ਼ਹਿਰ ਆ ਸਮਾਣੇ ਤੋਂ ਜਦੋਂ ਆਪਾਂ ਪਾਤੜਾਂ ਨੂੰ ਜਾਈਏ, ਜੋ ਇਹ ਜੂਹ ਪੈ ਜਾਂਦੀ ਹੈਗੀ, ਰੇਤਗੜ੍ਹ ਦੀ ਪੈ ਜਾਂਦੀ ਹੈਗੀ, ਰੋਡ ਦੇ ਉੱਪਰ ਇਹ ਦਰਗਾਹ ਸਥਿਤ ਹੈ ਜੀ। ਬਿਲਕੁਲ ਸਮਾਣੇ ਤੋਂ ਪਾਤੜਾਂ ਵਾਲੇ ਰੋਡ ਦੇ ਉੱਪਰ ਦਰਗਾਹ ਗੀ। ਕਿਸੇ ਪਾਸੇ ਕਿਸੇ ਪਿੰਡ 'ਚ ਤੁਹਾਨੂੰ ਐਂਟਰ ਹੋਣ ਦੀ ਜ਼ਰੂਰਤ ਨਹੀਂ ਗੀ। ਰੋਡ ਦੇ ਉੱਪਰ ਤੁਹਾਨੂੰ ਦਰਗਾਹ ਦੇ ਦ੍ਰਿਸ਼ ਆ ਜਿਹੜੇ ਆਪਾਂ ਤੁਹਾਨੂੰ ਦਿਖਾਈ ਦਿੱਤੇ। ਮੰਗਲਵਾਰ ਨੂੰ ਸੰਗਤ ਜੀ ਪਹੁੰਚਿਆ ਕਰੋ ਤਾਂ ਜੋ ਕਿ ਤੁਹਾਡੇ ਸਮੇਂ ਸਿਰ ਟੋਕਨ ਆ ਜਿਹੜੇ ਉਹ ਲੱਗ ਸਕਣ ਤੇ ਬਾਬਾ ਜੀ ਦੇ ਨਾਲ ਤੁਹਾਡੀ ਗੱਲਬਾਤ ਆ ਜਿਹੜੀ ਉਹ ਹੋ ਸਕੇ। ਜਲਦੀ ਜਲਦੀ ਹੁਣ ਵੀਡੀਓ ਨੂੰ ਜਿੰਨਾ ਹੋ ਸਕਦਾ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ ਜੀ। ਚੈਨਲ PB19 BLACK D ਨੂੰ ਜੇਕਰ YouTube ਤੇ ਦੇਖੀ ਜਾਂਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ Facebook ਤੇ ਦੇਖਦੇ ਹੋ ਤਾਂ ਫੋਲੋ ਕਰ ਲਿਓ, ਜੇਕਰ Instagram ਤੇ ਦੇਖੀ ਜਾਂਦੇ ਹੋ ਤਾਂ ਦੋਸਤੋ ਫਿਰ ਵੀ ਕਰਿਓ ਫੋਲੋ। ਹੁਣ ਦੇਵੋ ਆਗਿਆ ਮੈਨੂੰ, ਮੈਂ ਤੁਹਾਡਾ ਆਪਣਾ BLACK D। ਜੈ ਪੀਰਾਂ ਦੀ, ਜੈ ਮਸਤਾਂ ਦੀ।